ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel ਦਾ ਪੰਜਾਬੀ ਸਟਾਈਲ ਵਿੱਚ। ਅੱਜ ਆਪਾਂ ਬਣਾਉਣ ਲੱਗੇ ਜੀ ਮੈਂਗੋ ਸ਼ੇਕ, ਬਹੁਤ ਹੀ ਵਧੀਆ ਤੇ ਟੇਸਟੀ, ਕਿਉਂਕਿ ਗਰਮੀਆਂ ਦਾ ਮਹੀਨਾ ਹੈ ਤੇ ਖਾਣਾ ਵਗੈਰਾ ਖਾਣ ਦਾ ਨਹੀਂ ਮਨ ਕਰਦਾ ਤੇ ਇਹ ਇੱਕ ਐਨਰਜੀ ਡਰਿੰਕ ਦੀ ਤਰ੍ਹਾਂ ਬਣ ਜਾਂਦਾ। ਇਹਨੂੰ ਆਪਾਂ ਬਣਾ ਕੇ ਬੱਚਿਆਂ ਨੂੰ ਵੀ ਦੇ ਸਕਦੇ ਹਾਂ ਤੇ ਖੁਦ ਵੀ ਲੈ ਸਕਦੇ ਹਾਂ। ਚਲੋ ਆਜੋ ਜੀ। ਤੁਸੀਂ ਆਪਣੇ ਹਿਸਾਬ ਨਾਲ ਜਿਹੜੇ ਮੈਂਗੋ ਲੈ ਲੈਣੇ ਆ। ਮੈਂ ਲੈ ਲਏ ਮੈਂਗੋ ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਲਾਂਗੇ। ਉੱਪਰੋਂ ਛਿਲਕਾ ਉਤਾਰ ਕੇ ਵਿੱਚੋਂ ਜਿਹੜਾ ਸਾਰਾ ਇਹਦਾ ਪਲਪ ਹੈਗਾ ਪਹਿਲਾਂ ਉਹ ਕੱਢਾਂਗੇ, ਠੀਕ ਹੈ ਜੀ। ਚਲੋ, ਜਿਹੜੇ ਆਪਾਂ ਦੋ ਮੈਂਗੋ ਲਏ ਸੀਗੇ ਹਨਾ, ਉਹਨਾਂ ਨੂੰ ਆਪਾਂ ਛਿੱਲ ਕੇ ਤੇ ਉਹਨਾਂ ਦਾ ਜਿਹੜਾ ਪਲਪ ਆ ਸਾਰਾ ਆਪਾਂ ਨੇ ਆਹ ਕੱਢ ਲਿਆ ਹੈ। ਇਸ ਤਰੀਕੇ ਨਾਲ ਤੁਸੀਂ ਕੱਢ ਲੈਣਾ। ਹੁਣ ਮਿਕਸੀ ਦਾ ਜਾਰ ਲਿਆ, ਮਿਕਸੀ ਦੇ ਜਾਰ ਵਿੱਚ ਮੈਂ ਕੁਛ ਨਹੀਂ ਪਾਇਆ ਹੈਗਾ, ਹਲੇ ਖਾਲੀ ਆ ਇਹ ਬਿਲਕੁਲ। ਤੇ ਇਹਦੇ ਵਿੱਚ ਆਪਾਂ ਜਿਹੜਾ ਮੈਂਗੋ ਆਪਣਾ ਉਹ ਪਾ ਦਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਹੁਣ ਇਹਦੇ ਵਿੱਚ ਆਪਾਂ ਪਾਉਣੀ ਹੈ ਚੀਨੀ, ਜਿੰਨਾ ਕਿ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ। ਮੈਂ ਇੱਕ ਜਾਰ ਦੇ ਵਿੱਚ, ਮੈਨੂੰ ਹਿਸਾਬ ਆ ਜਿਹੜਾ ਇੱਕ ਜਾਰ ਆ ਇਹਦੇ ਵਿੱਚ ਮੈਂ ਸਰਵਿੰਗ ਸਪੂਨ ਜਿਹੜੇ ਆ 3.5 ਚਮਚ ਪਾਉਣੀ ਹੁੰਦੀ ਹੈ ਤੇ ਬਿਲਕੁਲ ਐਕੂਰੇਟ ਆਉਂਦਾ ਹੈ ਮੇਰਾ ਤਾਂ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਕਰ ਸਕਦੇ ਹੋ। ਤੇ ਹੁਣ ਆਪਾਂ ਇੱਕ ਗਲਾਸ ਲਿਆਏ ਦੁੱਧ ਦਾ, ਠੀਕ ਹੈ।
ਦੁੱਧ।
ਦੁੱਧ ਆਪਾਂ ਇਹਦੇ ਵਿੱਚ ਇਹ ਉਬਾਲਿਆ ਹੋਇਆ ਦੁੱਧ ਆ, ਠੰਡਾ ਦੁੱਧ ਆ ਆਪਣਾ। ਤੇ ਆਪਾਂ ਦੁੱਧ ਸਾਰਾ ਨਹੀਂ ਇਹਦੇ ਵਿੱਚ ਪਾਉਣਾ, ਕਿਉਂਕਿ ਸਾਰਾ ਪਾਤਾ ਨਾ ਫਿਰ ਚੀਨੀ ਜਿਹੜੀ ਉਹ ਖੁਰਦੀ ਨਹੀਂ ਹੈਗੀ। ਆਪਾਂ ਨੇ ਥੋੜਾ ਜਿਹਾ ਦੁੱਧ ਪਾ ਕੇ ਪਹਿਲਾਂ ਇਹਨੂੰ ਥੋੜਾ ਜਿਹਾ ਚਲਾ ਲਾਂਗੇ। ਇਹਦਾ ਆਪਾਂ ਇੱਕ ਵਧੀਆ ਪੇਸਟ ਬਣਾ ਲਾਂਗੇ, ਕਿਉਂਕਿ ਜੇ ਆਪਾਂ ਸਾਰਾ ਦੁੱਧ ਪਾ ਕੇ ਬਣਾਉਂਦੇ ਆ ਨਾ ਤਾਂ ਫਿਰ ਜਿਹੜੇ ਅੰਬ ਹੈਗੇ ਕਈ ਵਾਰ ਵਿੱਚ ਪੀਸ ਰਹਿ ਜਾਂਦੇ, ਫਿਰ ਉਹ ਬੱਚਿਆਂ ਦੇ ਮੂੰਹ ਦੇ ਵਿੱਚ ਆਉਂਦੇ ਤੇ ਬੱਚੇ ਪਸੰਦ ਨਹੀਂ ਕਰਦੇ। ਇਸ ਕਰਕੇ ਆਪਾਂ ਇੱਕ ਵਧੀਆ ਥੋੜ੍ਹਾ ਜਿਹਾ ਦੁੱਧ ਪਾ ਕੇ, ਚੀਨੀ ਪਾ ਕੇ ਪੇਸਟ ਆ ਜਿਹੜਾ ਉਹ ਬਣਾ ਲਾਂਗੇ। ਫਿਰ ਅੱਗੇ ਤੁਹਾਨੂੰ ਦੱਸਦੇ ਆਪਾਂ ਕੀ ਕਰਨਾ ਹੈ। ਇਹ ਦੇਖੋ ਆਪਣਾ ਜਿਹੜਾ ਪੇਸਟ ਆ ਕਿੰਨਾ ਵਧੀਆ ਬਣ ਗਿਆ ਹੈ। ਇਸ 'ਚ ਥੋੜ੍ਹਾ ਜਿਹਾ ਦੁੱਧ, ਚੀਨੀ ਆਪਣੇ ਟੇਸਟ ਦੇ ਅਕੋਰਡਿੰਗ ਵੱਧ ਜਾਂ ਘੱਟ ਤੁਸੀਂ ਲੈ ਸਕਦੇ ਹੋ। ਮੈਂ ਜਿੱਦਾਂ ਤੁਹਾਨੂੰ ਦੱਸਿਆ 3, 3.5 ਚਮਚ ਲੈਂਦੀ ਹੁੰਦੀ ਹਾਂ ਇਹ ਵਾਲਾ ਜਿਹੜਾ ਮਿਕਸੀ ਦਾ ਇੱਕ ਜਾਰ ਬਣਾਉਣ ਵਾਸਤੇ। ਤੇ ਹੁਣ ਆਪਾਂ ਇਹਦੇ ਵਿੱਚ ਜਿੰਨਾ ਦੁੱਧ ਹੋਰ ਪਾਉਣਾ ਹੈ, 2 ਗਲਾਸ, 3 ਗਲਾਸ, ਉਹ ਆਪਦੇ ਸਾਰੇ ਐਡ ਕਰ ਲੈਣੇ ਆ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸੀ ਦੇ ਵਿੱਚ ਪੀਸ ਲੈਣਾ ਹੈ, ਠੀਕ ਹੈ ਜੀ। ਜੇ ਤੁਸੀਂ ਇਹਦੇ ਵਿੱਚ ਕੋਈ ਬਰਫ਼ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਹੁਣ ਇੱਥੇ ਬਰਫ਼ ਪਾ ਕੇ ਵੀ ਆਪਾਂ ਮਿਕਸੀ ਦੇ ਵਿੱਚ ਫਿਰ ਦੁਬਾਰਾ ਇਹਨੂੰ ਥੋੜ੍ਹਾ ਚਲਾ ਲੈਣਾ ਜੇ ਜ਼ਿਆਦਾ ਠੰਡਾ ਪੀਣਾ ਹੈ। ਤੇ ਆਪਣਾ ਜਿਹੜਾ ਹੈਗਾ ਸ਼ੇਕ ਬਣ ਕੇ ਰੈਡੀ ਆ। ਜੇ ਤੁਸੀਂ ਇਸ ਤੋਂ ਇਹਨੂੰ ਪਤਲਾ ਕਰਨਾ, ਜਿੱਦਾਂ ਥੋੜ੍ਹਾ ਥਿੱਕ ਹੈ, ਤਾਂ ਇਹਦੇ 'ਚ ਦੁੱਧ ਹੋਰ ਪਾ ਲਓ ਤੁਸੀਂ, ਜੇ ਕੋਈ ਪਤਲਾ ਪੀਣਾ ਲਾਈਕ ਕਰਦੇ ਹੋ। ਇਹ ਦੇਖੋ ਕਿੰਨਾ ਸੋਹਣਾ ਆਪਣਾ ਜਿਹੜਾ ਸ਼ੇਕ ਹੈਗਾ ਥਿੱਕ ਜਿਹਾ ਬਣ ਕੇ ਰੈਡੀ ਹੋ ਗਿਆ ਹੈ। ਇਹਦੇ ਉੱਪਰ ਹੁਣ ਚਾਹੇ ਤੁਸੀਂ ਬਰੀਕ ਕੱਟੇ ਹੋਏ ਡਰਾਈ ਫਰੂਟ ਪਾ ਲਓ ਜਾਂ ਕਾਜੂ ਬਦਾਮ ਕੁਛ ਵੀ, ਜਾਂ ਇਹ ਤਾਂ ਮੈਂ ਟੂਟੀ ਫਰੂਟੀ ਵਗੈਰਾ ਪਾ ਰਹੀ ਹਾਂ, ਤੁਸੀਂ ਇਹ ਵੀ ਇੱਦਾਂ ਕਰਕੇ ਥੋੜ੍ਹਾ ਡੈਕੋਰੇਟ ਕਰ ਸਕਦੇ ਹੋ, ਤਾਂ ਜੋ ਜਿਹੜੀ ਚੀਜ਼ ਖਾਣ ਦੇ ਵਿੱਚ ਵੀ ਟੇਸਟੀ ਤਾਂ ਚਲੋ ਪੀਣ ਦੇ ਵਿੱਚ ਹੈ ਹੀ, ਅਤੇ ਦੇਖਣ ਦੇ ਵਿੱਚ ਵੀ ਸੋਹਣਾ ਲੱਗੇ। ਬੱਚੇ ਥੋੜ੍ਹਾ ਜਿਹਾ ਦੇਖ ਕੇ ਉਹਨਾਂ ਨੂੰ ਹੁੰਦਾ ਹੈ ਨਾ ਚੀਜ਼, ਫਿਰ ਖਾਂਦੇ ਆ।
ਇੱਦਾਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਡੈਕੋਰੇਟ ਕਰਤਾ ਹੈ ਅਤੇ ਬਹੁਤ ਹੀ ਵਧੀਆ ਆਪਣਾ ਜਿਹੜਾ ਡਰਿੰਕ ਆ ਬਣ ਕੇ ਰੈਡੀ ਆ। ਜੇ ਖਾਣਾ ਵਗੈਰਾ ਨਹੀਂ ਵੀ ਖਾਧਾ ਬੱਚਿਆਂ ਨੇ ਜਾਂ ਆਪਾਂ, ਤਾਂ ਕੋਈ ਗੱਲ ਨਹੀਂ, ਜੇ ਆਪਾਂ ਇੱਕ ਗਲਾਸ ਪੀ ਲਿਆ ਤਾਂ ਚਲੋ ਆਪਣਾ ਜਿਹੜਾ ਵਧੀਆ ਹੈਗਾ ਇਹ ਐਨਰਜੀ ਆਪਾਂ ਨੂੰ ਬਾਡੀ ਨੂੰ ਮਿਲ ਜੂਗੀ। ਬਾਕੀ ਜਿਹੜਾ ਮੈਂਗੋ ਹੈ ਤਾਂ ਸਾਰਿਆਂ ਦਾ ਫੇਵਰੇਟ ਫਰੂਟ ਹੁੰਦਾ ਹੀ ਹੈਗਾ, ਹੈ ਨਾ। ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਅਤੇ ਬੱਚੇ ਕਰ ਰਹੇ ਕਾਹਲੀ, ਮੰਮਾ ਜਲਦੀ ਜਲਦੀ ਪੀਣਾ ਹੈ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।